ਅਜੇ ਕੱਲ ਬੜਾ ਇੱਕ ਸੈਂਸੇਸ਼ਨਲ ਕੇਸ ਹੋਇਆ, ਜਿਹਦੇ ਵਿੱਚ ਹੁਸ਼ਿਆਰਪੁਰ ਸਰਾਭਾ ਮਾਰਕੀਟ ਚੋਂ ਇੱਕ ਗੋਲਡਸਮਿਥ ਦੀ ਸ਼ਾਪ ਤੇ ਸਰਾਫਾ ਮਾਰਕੀਟ 'ਚ ਇੱਕ ਰੋਬਰੀ ਹੋਈ, ਜਿਹਦੇ ਵਿੱਚ ਪ੍ਰਾਇਮਰਲੀ ਦੱਸਿਆ ਗਿਆ ਕਿ ਦੋ ਲੋਕ ਆਏ ਤੇ ਜਿਨ੍ਹਾਂ ਨੇ ਗੋਲਡਸਮਿਥ ਦੇ EMPLOYEE ਨੂੰ ਬੰਨ੍ਹ ਕੇ, ਉਹਦਾ ਮੂੰਹ ਬੰਨ੍ਹ ਕੇ, ਹੱਥ ਬੰਨ੍ਹ ਕੇ ਤੇ ਉੱਥੋਂ ਲਗਭਗ 1 ਕਿਲੋ ਸੋਨਾ, 3 ਕਿਲੋ ਚਾਂਦੀ ਤੇ ਲਗਭਗ 23 ਲੱਖ ਰੁਪਏ ਜਿਹੜੇ ਹੈਗੇ ਉਹ ਲੁੱਟ ਕੇ ਲੈ ਗਏ। ਇਮੀਡੀਏਟਲੀ ਸਾਡੀ team, DSP city, SP D, incharge CIA, SHO city ਤੇ ਸਾਰਿਆਂ ਨੇ ਰਿਸਪੌਂਡ ਕੀਤਾ। ਇਮੀਡੀਏਟਲੀ ਪਹੁੰਚੇ, ਸਾਰੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ। ਮੈਂ ਵੀ ਸਪੌਟ ਵਿਜ਼ਿਟ ਕੀਤਾ ਤੇ ਵਿਦਇਨ 12 ਆਵਰਸ ਅਸੀਂ ਜਿਹੜਾ ਹੈਗਾ ਇਸ ਕੇਸ ਨੂੰ ਕ੍ਰੈਕ ਕਰ ਸਕੇ ਤੇ ਕ੍ਰੈਕ ਕਰਨ ਤੋਂ ਬਾਅਦ ਜਿਹੜਾ ਹੈਗਾ ਜਿਹੜੇ ਐਕਚੁਅਲ ਦੋਸ਼ੀ 'ਚ ਇਨਵੋਲਵ ਸੀਗੇ, ਉਹਨਾਂ ਨੂੰ ਵਿਦਇਨ 24 ਆਵਰ ਅਸੀਂ ਅਰੈਸਟ ਕੀਤਾ। ਤੇ ਅਰੈਸਟ ਕਰਨ ਤੋਂ ਬਾਅਦ ਜਿਹੜੀ ਗੱਲ ਸਾਹਮਣੇ ਆਈ, ਉਹ ਗੱਲ ਸਾਹਮਣੇ ਆਈ ਕਿ ਜਿਹੜਾ ਗੋਲਡਸਮਿਥ ਦਾ EMPLOYEE ਸੀਗਾ ਇਹ, ਜਿਹਨੇ ਸਾਰਾ ਜਿਹੜਾ ਦੱਸ ਰਿਹਾ ਸੀਗਾ ਕਿ ਮੇਰੇ ਹੱਥ ਪਾਂਵ ਬੰਨ੍ਹ ਕੇ ਤੇ ਮੇਰੇ ਤੋਂ ਲੁੱਟ ਕੇ ਲੈ ਗਏ, ਉਹ he was part of the conspiracy ਤੇ ਉਹਨੇ ਜਿਹੜਾ ਹੈਗਾ ਆਪਣੇ ਦੋ ਹੋਰ ਸਾਥੀਆਂ ਦੇ ਨਾਲ ਮਿਲ ਕੇ ਆ ਸਾਰਾ ਰੋਬਰੀ ਦਾ ਪੂਰੀ ਕਹਾਣੀ ਰਚੀ ਤੇ ਆਪਣੇ ਸਾਥੀਆਂ ਨਾਲ ਮਿਲ ਕੇ ਇਹਨੇ ਸਾਰੀ ਲੁੱਟ ਨੂੰ ਅੰਜਾਮ ਦਿਲਾਇਆ। ਇਹਦੇ ਸਾਥੀਆਂ ਨੂੰ ਸਾਡੀ ਟੀਮ ਨੇ ਕਰਨਾਲ ਤੋਂ ਜਾ ਕੇ ਅਰੈਸਟ ਕੀਤਾ ਲੇਟ ਨਾਈਟ ਤੇ ਤਿੰਨੋਂ ਦੋਸ਼ੀ ਹੁਣ ਸਾਡੀ ਹਿਰਾਸਤ 'ਚ ਹੈਗੇ, ਜਿਹਦੇ ਵਿੱਚ ਗੋਲਡਸਮਿਥ ਦਾ EMPLOYEE Yogesh Yadav, ਉਸ ਤੋਂ ਇਲਾਵਾ ਉਹਦੇ ਜਿਹੜੇ ਦੋ ਸਾਥੀ ਸੀਗੇ, ਇੱਕ ਕ੍ਰਿਸ਼ਨਾ ਕਪੂਰ ਤੇ ਇੱਕ ਸੰਦੀਪ ਕਪੂਰ। ਕ੍ਰਿਸ਼ਨਾ ਕਪੂਰ ਤੇ ਸੰਦੀਪ ਕਪੂਰ ਦੋਨੋਂ ਫਾਦਰ ਐਂਡ ਸਨ ਹੈ ਤੇ ਇਹਨਾਂ ਨੇ ਸਾਰੀ ਵਾਰਦਾਤ ਨੂੰ ਅੰਜਾਮ ਦਿੱਤਾ। ਸਾਡੀ ਟੀਮ ਨੇ ਉੱਥੇ ਦੋਨੋਂ ਦੋਸ਼ੀ ਕਾਬੂ ਕੀਤੇ ਕਰਨਾਲ ਦੇ, ਪਲੱਸ ਉਸ ਤੋਂ ਜਿਹੜਾ ਮੌਕੇ ਤੋਂ 800 ਗ੍ਰਾਮ ਗੋਲਡ ਰਿਕਵਰ ਕੀਤਾ ਗਿਆ, 2.5 ਕਿਲੋ ਸਿਲਵਰ ਰਿਕਵਰ ਕੀਤੀ ਗਈ ਤੇ ਉਸ ਤੋਂ ਇਲਾਵਾ 22 ਲੱਖ 50 ਹਜ਼ਾਰ ਰੁਪਏ ਰਿਕਵਰ ਸਾਡੀ ਟੀਮ ਵੱਲੋਂ ਕੀਤੇ ਗਏ ਹੈਗੇ। ਇਸ ਕਰਕੇ ਇਸ ਕੇਸ 'ਚ ਜਿੰਨੀ ਵਾਰਦਾਤ 'ਚ ਲੂਟ ਹੋਈ ਸੀਗੀ, ਉਹ ਸਾਰੀ ਦੀ ਸਾਰੀ ਐਜ਼ it is recover ਕਰ ਲਿੱਤੀ ਗਈ ਹੈਗੀ। ਬਾਕੀ ਜਿਹੜਾ ਇਹਨਾਂ ਦਾ ਤਿੰਨੋਂ ਬੰਦਿਆਂ ਦਾ ਜਿਹੜਾ ਹੈਗਾ, ਉਹ ਫਰਦਰ ਰਿਮਾਂਡ ਲੈ ਕੇ ਅਸੀਂ ਹੋਰ ਇਨਵੈਸਟੀਗੇਟ ਕਰਾਂਗੇ ਕਿ ਕਿਤੇ ਕੋਈ ਹੋਰ ਕਿਸੇ ਦਾ ਇਨਵੋਲਵ।
ਯੋਗੇਸ਼ ਯਾਦਵ ਕਦੋਂ ਤੋਂ ਕੰਮ ਕਰ ਰਿਹਾ ਸੀ ਤੇ ਜਿਹੜੇ ਸੰਦੀਪ ਔਰ ਕ੍ਰਿਸ਼ਨ ਹੈ, ਕਿਵੇਂ ਸੰਪਰਕ ਹੈ?
ਜਿਹੜਾ ਯੋਗੇਸ਼ ਹੈਗਾ, ਉਹ ਪਿਛਲੇ ਲਗਭਗ ਕਾਫੀ ਟਾਈਮ ਤੋਂ ਇਹਦਾ EMPLOYEE ਹੈਗਾ, ਬਟ ਪਿਛਲੇ ਲਗਭਗ 1 ਮਹੀਨੇ ਤੋਂ ਜਿਹੜਾ ਹੈਗਾ ਉਹ ਮਾਲਿਕ ਇਹਨਾਂ ਦਾ ਬਾਹਰ ਗਿਆ ਵਾ ਸੀਗਾ ਛੁੱਟੀ ਤੇ, ਤੇ ਛੁੱਟੀ ਮਨਾਉਣ ਦੇ ਹਿਸਾਬ ਨਾਲ ਤੇ ਪਿਛਲੇ 1 ਮਹੀਨੇ ਤੋਂ ਲਗਭਗ ਆਹੀ ਇਹਦਾ ਇੰਚਾਰਜ ਸੀਗਾ। ਇਹਦੇ ਨਾਲ ਇਹਦਾ ਇੱਕ ਕੋ EMPLOYEE ਹੈਗਾ ਜਿਹਦਾ ਨਾਮ ਖੁਸ਼ਹਾਲ ਬੀਕਾ ਜੀ ਹੈਗਾ ਤੇ ਉਹ ਦੋਨੋਂ ਸ਼ਾਪ ਸੰਭਾਲ ਰਹੇ ਸੀਗੇ। ਸਾਰਾ ਟ੍ਰਾਂਜੈਕਸ਼ਨ ਔਰ ਸਾਰਾ।